ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੇ Mexico ਦੇ ਵਿਚਾਲੇ ਤਲਖੀ ਵੱਧ ਚੁੱਕੀ ਹੈ, ਕਿਉਂਕਿ ਅਮਰੀਕਾ ਹੁਣ ਜ਼ੋਰ ਦੇ ਰਿਹਾ ਹੈ, ਨਾਲ Trump ਦੀ ਸਰਕਾਰ ਬਣੀ ਹੋਈ ਹੈ, ਤਾਂ ਉਹ ਜ਼ੋਰ ਦੇ ਰਹੇ ਨੇ ਕਿ Mexico ਦੇ ਬਾਰਡਰ ਜਿਹੜੇ ਆ ਉਹ ਸੀਲ ਕਰ ਦਿੱਤੇ ਜਾਣ, ਕਿਉਂਕਿ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਲਗਭਗ ਇੱਕ ਕਰੋੜ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਜਿਹੜਾ ਆ ਉਹ ਅਮਰੀਕਾ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਭ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਨੇ ਉਹ Mexico ਬਾਰਡਰ ਦੇ ਜ਼ਰੀਏ Mexico ਦੀ ਕੰਧ ਟੱਪ ਕੇ ਤੇ ਫਿਰ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਤਾਂ ਇਸੇ ਕਰਕੇ ਹੁਣ Trump ਦੇ ਵੱਲੋਂ ਜ਼ੋਰ ਦਿੱਤਾ ਗਿਆ, ਸਖਤੀ ਵਧਾ ਦਿੱਤੀ ਗਈ ਹੈ Mexico ਬਾਰਡਰ ਨੂੰ ਲੈ ਕੇ, ਔਰ ਇਹ ਵੀ ਕਿਹਾ ਜਾ ਰਿਹਾ ਕਿ ਸੀਲ ਕਰ ਦਿੱਤਾ ਜਾਵੇ। Mexico ਦੇ ਰਾਸ਼ਟਰਪਤੀ ਦੇ ਨਾਲ ਗੱਲਬਾਤ ਚੱਲ ਰਹੀ ਹੈ ਕਿ Mexico ਦਾ ਬਾਰਡਰ ਸੀਲ ਕਰ ਦਿੱਤਾ ਜਾਵੇ। ਉਧਰ ਦੂਸਰੇ ਪਾਸੇ ਮੋੜਵਾਂ ਜਵਾਬ ਦਿੱਤਾ ਗਿਆ। ਜੀ ਹਾਂ, Mexico ਦੇ ਰਾਸ਼ਟਰਪਤੀ ਦੇ ਵੱਲੋਂ ਮੋੜਵਾਂ ਜਵਾਬ ਵੀ ਦਿੱਤਾ ਗਿਆ ਹੈ ਕਿ ਅਸੀਂ Mexico ਬਾਰਡਰ ਸੀਲ ਨਹੀਂ ਕਰਾਂਗੇ। ਔਰ ਇਸੇ ਵਿਚਾਲੇ Trump ਦਾ ਇਹ ਵੀ ਕਹਿਣਾ ਹੈ ਕਿ ਜੇਕਰ ਇਸ ਤਰੀਕੇ ਦੇ ਨਾਲ ਤਲਖੀ ਵੱਧਦੀ ਹੈ ਤਾਂ ਟੈਕਸ ਵੀ ਵਧਾ ਦਿੱਤਾ ਜਾਵੇਗਾ। ਪਰ ਦੂਸਰੇ ਪਾਸੇ Mexico ਦੇ ਰਾਸ਼ਟਰਪਤੀ ਦਾ ਕਹਿਣਾ ਹੈ ਕਿ ਜੇਕਰ ਅਮਰੀਕਾ ਟੈਕਸ ਵਧਾਉਂਦਾ ਹੈ ਤਾਂ Mexico ਵੀ ਟੈਕਸ ਵਧਾਵੇਗਾ। ਤੁਹਾਨੂੰ ਦੱਸ ਦਈਏ ਕਿ Mexico ਦੇ ਵਿੱਚ ਇੰਡਸਟਰੀ ਹੈ, ਇੰਡਸਟਰੀ ਦੀ ਹੱਬ ਹੈ, ਬਹੁਤ ਸਾਰਾ ਵਪਾਰ Mexico ਦੇ ਨਾਲ ਅਮਰੀਕਾ ਦਾ ਚੱਲਦਾ ਹੈ। ਕੁਝ ਅਮਰੀਕਾ Mexico ਤੋਂ ਖਰੀਦਦਾਰੀ ਕਰਦਾ ਹੈ ਔਰ ਕੁਝ Mexico ਅਮਰੀਕਾ ਤੋਂ ਖਰੀਦਦਾਰੀ ਕਰਦਾ, ਪਰ ਬਹੁਤ ਸਾਰੇ ਸਪੇਅਰ ਪਾਰਟਸ, ਆਟੋਮੋਬਾਈਲ ਇੰਡਸਟਰੀ ਦੇ ਨਾਲ ਜੁੜੀ ਹੱਬ ਜਿਹੜੀ ਹੈ ਉਹ Mexico ਦੇ ਵਿੱਚ ਹੈ। Mexico ਦੇ ਵਿੱਚ ਬਹੁਤ ਸਾਰੇ ਸਪੇਅਰ ਪਾਰਟ, ਆਟੋਮੋਬਾਈਲ ਇੰਡਸਟਰੀ ਦਾ ਮੇਨ ਪਾਰਟ ਜਿਹੜਾ ਆ Mexico ਦੇ ਵਿੱਚ ਬਣਦਾ ਹੈ। ਤਾਂ ਇਸ ਕਰਕੇ ਬਹੁਤ ਸਾਰੇ ਲੋਕ Mexico ਦੇ ਵਿੱਚ ਨੌਕਰੀ ਕਰਦੇ ਨੇ, ਚਾਹੇ ਉਹ ਅਮਰੀਕਾ ਦੇ ਕਿਉਂ ਨਾ ਹੋਣ। ਤਾਂ ਇਸ ਕਰਕੇ ਉਹਨਾਂ ਕਿਹਾ ਕਿ ਨੌਕਰੀਆਂ ਤੇ ਵੀ ਇਫੈਕਟ ਪੈ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਅਮਰੀਕਾ ਦੇ Mexico ਦੇ ਵਿੱਚ ਨੌਕਰੀਆਂ ਕਰਦੇ ਨੇ। ਔਰ Mexico ਦੀ ਰਾਸ਼ਟਰਪਤੀ ਨੇ ਮੋੜਵਾਂ ਜਵਾਬ ਦਿੱਤਾ ਹੈ। ਦੋਨਾਂ ਦੇਸ਼ਾਂ ਦੇ ਵਿਚਾਲੇ ਸਤਾਹਠ ਲੱਖ ਕਰੋੜ ਰੁਪਏ ਦਾ ਟ੍ਰੇਡ ਹੈ, ਯਾਨੀ ਕਿ ਬਿਜ਼ਨਸ ਚੱਲ ਰਿਹਾ ਹੈ। ਔਰ Trump ਨੇ ਕਿਹਾ ਹੈ ਕਿ ਜਿਹੜੇ ਪ੍ਰਵਾਸੀ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਤੋਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਗੈਰ ਕਾਨੂੰਨੀ ਪ੍ਰਵਾਸੀਆਂ ਦੀ ਤਾਦਾਦ ਵੱਧ ਚੁੱਕੀ ਹੈ ਔਰ ਇਸ ਦੇ ਨਾਲ ਡਰੱਗ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਤੋਂ ਜਿਹੜਾ ਅਮਰੀਕਾ ਦੇ ਵਿੱਚ ਦਾਖਲ ਹੋ ਰਿਹਾ। ਤਾਂ Mexico ਬਾਰਡਰ ਨੂੰ ਸੀਲ ਕਰਨ ਦੀ ਮੰਗ ਜਿਹੜੀ ਉਹ ਕੀਤੀ ਗਈ ਹੈ, ਪਰ ਦੂਸਰੇ ਪਾਸੇ Mexico ਦੀ ਰਾਸ਼ਟਰਪਤੀ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਬਾਰਡਰ ਸੀਲ ਨਹੀਂ ਕੀਤਾ ਜਾਵੇਗਾ। Mexico ਤੋਂ ਆਉਣ ਵਾਲੀ ਹਰੇਕ ਵਸਤੂ ਤੇ ਪੱਚੀ ਫੀਸਦੀ ਟੈਕਸ ਲਾਉਣ ਦੀ ਗੱਲ ਕੀਤੀ ਸੀ। ਜੀ ਹਾਂ, ਇਹ ਕਿਹਾ ਸੀਗਾ ਕਿ Mexico ਤੋਂ ਜਿਹੜੀ ਵੀ ਚੀਜ਼ ਆਉਂਦੀ ਹੈ, ਵਸਤੂ ਆਉਂਦੀ ਹੈ, ਉਸ ਦੇ ਉੱਪਰ ਪੱਚੀ ਫੀਸਦੀ ਟੈਕਸ ਲਗਾ ਦਿੱਤਾ ਜਾਵੇ। Trump ਦਾ ਇਹ ਕਹਿਣਾ ਇੱਕ ਭਾਸ਼ਣ ਦੇ ਦੌਰਾਨ ਕਿਹਾ ਗਿਆ ਸੀ। ਪਰ ਦੂਸਰੇ ਪਾਸੇ Mexico ਦੀ ਰਾਸ਼ਟਰਪਤੀ ਨੇ ਕਹਿ ਦਿੱਤਾ ਹੈ ਕਿ ਜੇਕਰ ਅਮਰੀਕਾ ਟੈਕਸ ਵਧਾਉਂਦਾ ਹੈ ਤਾਂ Mexico ਵੀ ਟੈਕਸ ਵਧਾਵੇਗਾ। ਅਸੀਂ ਕੋਈ ਵੀ ਬਾਰਡਰ ਸੀਲ ਨਹੀਂ ਕਰਾਂਗੇ, ਇਹ ਮਸਲੇ ਦਾ ਹੱਲ ਨਹੀਂ ਹੈ, ਬੈਠ ਕੇ ਉਹ ਇਸ ਉੱਪਰ ਵਿਚਾਰ ਚਰਚਾ ਜਿਹੜੀ ਉਹ ਕੀਤੀ ਜਾ ਸਕਦੀ ਹੈ, ਕਿਉਂਕਿ ਬਾਰਡਰ ਦੇ ਜ਼ਰੀਏ ਟਰੰਪ ਦਾ ਕਹਿਣਾ ਸੀ ਕਿ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਵਾਸੀ ਦਾਖਲ ਹੋ ਚੁੱਕਿਆ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਡਿਪੋਰਟ ਵੀ ਕੀਤੇ ਜਾ ਚੁੱਕੇ ਨੇ। ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਬੇਸ਼ੱਕ ਚਾਰਟਰਡ ਅਕਾਊਂਟ ਕਰਕੇ, ਚਾਰਟਰਡ ਪਲੇਨ ਕਰਕੇ ਕਿਉਂ ਨਹੀਂ ਭੇਜਿਆ ਗਿਆ ਆਪਣੀ ਆਪਣੀ ਕੰਟਰੀ, ਤਾਂ ਅਮਰੀਕਾ ਨੇ ਉਹ ਵੀ ਕੀਤਾ। ਵੱਧ ਤੋਂ ਵੱਧ ਲੋਕ ਡਿਪੋਰਟ ਕੀਤੇ ਨੇ। ਤਾਂ ਹੁਣ ਮਸਲਾ ਬਾਰਡਰ ਦਾ ਹੈ। ਤਾਂ ਦੋਨਾਂ ਹੀ ਧਿਰਾਂ ਦੇ ਵਿਚਾਲੇ ਤਲਖੀ ਵਧੀ ਹੋਈ ਹੈ। Mexico ਤੇ ਅਮਰੀਕਾ ਦੇ ਵਿਚਾਲੇ ਸਖਤ ਬਿਆਨਬਾਜ਼ੀ ਵੀ ਹੋਈ ਹੈ ਔਰ ਦੋਨਾਂ ਦੇਸ਼ਾਂ ਦੇ ਵਿਚਾਲੇ ਸਤਾਹਠ ਲੱਖ ਕਰੋੜ ਦਾ ਟ੍ਰੇਡ ਵੀ ਚੱਲ ਰਿਹਾ। ਵੱਡਾ ਨੁਕਸਾਨ ਹੋ ਸਕਦਾ ਹੈ। ਚਾਰ ਲੱਖ ਲੋਕ, ਤੁਹਾਨੂੰ ਦੱਸ ਦੇ ਕਿ ਤਕਰੀਬਨ ਚਾਰ ਲੱਖ ਲੋਕ ਜਿਹੜੇ ਨੇ ਉਹ ਨੌਕਰੀ ਕਰ ਰਹੇ ਨੇ Mexico ਦੇ ਵਿੱਚ, ਤਾਂ ਵੱਡਾ ਇਫੈਕਟ ਪਵੇਗਾ ਜਿਸ ਤਰੀਕੇ ਦੇ ਨਾਲ ਇਹ ਤਲਖੀ ਵਧੀ ਹੋਈ ਹੈ, ਕਿਉਂਕਿ Mexico ਤੋਂ ਆਉਣ ਵਾਲੀ ਹਰੇਕ ਵਸਤੂ ਤੇ ਟਰੰਪ ਦਾ ਕਹਿਣਾ ਸੀ ਕਿ ਪੱਚੀ ਫੀਸਦੀ ਟੈਕਸ ਵਧਾ ਦਿੱਤਾ ਜਾਵੇ ਜੇਕਰ ਬਾਰਡਰ ਨਹੀਂ ਸੀਲ ਕੀਤਾ ਜਾਂਦਾ ਜਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦਾਖਲ ਹੋਣ ਤੋਂ ਨਹੀਂ ਰੋਕਿਆ ਜਾਂਦਾ। ਤਾਂ ਹੁਣ Mexico ਦੀ ਰਾਸ਼ਟਰਪਤੀ ਨੇ ਕਹਿ ਦਿੱਤਾ ਹੈ ਕਿ ਅਸੀਂ ਵੀ ਟੈਕਸ ਵਧਾਵਾਂਗੇ, ਬਾਰਡਰ ਸੀਲ ਕਰਨਾ ਕੋਈ ਵੀ ਮਸਲੇ ਦਾ ਹੱਲ ਨਹੀਂ ਹੈ। ਉਹਨਾਂ ਕਿਹਾ ਕਿ ਸਾਡਾ ਬਾਰਡਰ ਕੜੀਆਂ ਨੂੰ ਜੋੜਦਾ ਹੈ, ਆ ਲੋਕਾਂ ਨੂੰ ਸ਼ਰਨ ਦੇਣ ਦੇ ਵਾਸਤੇ ਜਾਂ ਐਂਟਰ ਹੋਣ ਦੇ ਵਾਸਤੇ ਜੋੜਿਆ ਜਾਂਦਾ ਹੈ, ਤਾਂ ਬਾਰਡਰ ਸੀਲ ਕਰਨਾ ਕੋਈ ਵੀ ਮਸਲੇ ਦਾ ਹੱਲ ਨਹੀਂ ਹੈ।